ਦੋਸਤੋ, ਮੈਂ ਰਜਿੰਦਰ ਸਿੰਘ Bilga ਤੇ ਤੁਸੀਂ ਵੇਖ ਰਹੇ ਹੋ Bilga ਨਿਊਜ਼ ਆਨਲਾਈਨ ਚੈਨਲ। ਤੇ ਆਓ ਦੋਸਤੋ, ਨਗਰ ਪੰਚਾਇਤ Bilga ਦੀਆਂ ਚੋਣਾਂ ਨੂੰ ਲੈ ਕੇ ਅੱਜ ਵੋਟਾਂ ਪੈਣ ਦਾ ਕੰਮ ਮੁਕੰਮਲ ਹੋਣ ਉਪਰੰਤ ਚੋਣ ਨਤੀਜੇ ਸਾਹਮਣੇ ਆ ਗਏ ਆ। ਨਗਰ ਪੰਚਾਇਤ Bilga ਦੇ ਉੱਤੇ ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕਰ ਲਈ ਹੈ। ਤੇਰਾਂ ਵਾਰਡਾਂ ਦੇ ਵਿੱਚੋਂ ਅੱਠ ਵਾਰਡਾਂ ਤੇ ਆਮ ਆਦਮੀ ਪਾਰਟੀ ਜਿੱਤੀ ਹੈ ਤੇ ਤੁਸੀਂ ਇਸ ਵੇਲੇ ਲੱਡੂਆਂ ਨਾਲ ਮੂੰਹ ਮਿੱਠਾ ਕਰਾਉਂਦੇ ਦ੍ਰਿਸ਼ ਦੇਖ ਰਹੇ ਹੋ। ਇਸ ਮੌਕੇ ਤੇ ਗੁਰਨਾਮ ਸਿੰਘ ਜੱਕੂ ਦੀ ਹੋਈ ਜਿੱਤ ਨੂੰ ਲੈ ਕੇ ਬੀਬੀ ਮਾਨ ਨੇ ਉਹਨਾਂ ਦਾ ਮੂੰਹ ਮਿੱਠਾ ਕਰਾਇਆ। ਤੇ ਆਓ ਤੁਹਾਨੂੰ ਅੱਗੇ ਹੋਰ ਇਸ ਮੌਕੇ ਤੇ ਆਓ ਤੁਹਾਨੂੰ ਹੁਣ ਜਾਣਕਾਰੀ ਦੇ ਦਈਏ ਕਿ ਆਮ ਆਦਮੀ ਪਾਰਟੀ ਦੇ ਕਿਹੜੇ-ਕਿਹੜੇ ਉਮੀਦਵਾਰ ਜਿੱਤ ਪ੍ਰਾਪਤ ਕਰ ਚੁੱਕੇ ਆ। ਵਾਰਡ ਨੰਬਰ ਇੱਕ ਤੋਂ ਬਲਵੀਰ ਕੌਰ, ਵਾਰਡ ਨੰਬਰ ਦੋ ਤੋਂ ਗੁਰਨਾਮ ਸਿੰਘ ਜੱਕੂ, ਵਾਰਡ ਨੰਬਰ ਤਿੰਨ ਤੋਂ ਸ਼ਵੇਤਾ ਰਾਣੀ, ਵਾਰਡ ਨੰਬਰ ਚਾਰ ਤੋਂ ਲਖਵੀਰ ਸਿੰਘ, ਵਾਰਡ ਨੰਬਰ ਛੇ ਤੋਂ ਸੰਦੀਪ ਸਿੰਘ, ਵਾਰਡ ਨੰਬਰ ਸੱਤ ਤੋਂ ਕਿਰਨਬਾਲਾ, ਵਾਰਡ ਨੰਬਰ ਬਾਰਾਂ ਤੋਂ ਪਰਵਿੰਦਰ ਸਿੰਘ, ਵਾਰਡ ਨੰਬਰ ਤੇਰਾਂ ਤੋਂ ਬਲਰਾਜ ਕੌਰ। ਜਦੋਂ ਕਿ ਗੱਠਜੋੜ ਦੇ ਉਮੀਦਵਾਰ ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਵਾਰਡ ਨੰਬਰ ਪੰਜ ਤੋਂ ਕੁਲਵਿੰਦਰ ਕੌਰ, ਵਾਰਡ ਨੰਬਰ ਅੱਠ ਤੋਂ ਹਰੀਓਮ, ਵਾਰਡ ਨੰਬਰ ਨੌਂ ਤੋਂ ਕੁਲਵੰਤ ਕੌਰ, ਵਾਰਡ ਨੰਬਰ ਦਸ ਤੋਂ ਸੰਜੀਵ ਕੁਮਾਰ, ਵਾਰਡ ਨੰਬਰ ਗਿਆਰਾਂ ਤੋਂ ਸਰਬਜੀਤ ਕੌਰ ਨੇ ਜਿੱਤ ਪ੍ਰਾਪਤ ਕੀਤੀ ਹੈ। ਜਦੋਂ ਕਿ ਗੱਠਜੋੜ ਦੇ ਉਮੀਦਵਾਰ ਪਰਮਿੰਦਰ ਸਿੰਘ ਚਾਰ ਨੰਬਰ ਤੋਂ ਅਤੇ ਵਾਰਡ ਨੰਬਰ ਛੇ ਨੰਬਰ ਤੋਂ ਕੁਲਵੀਰ ਸਿੰਘ ਕੱਦੂ ਚੋਣ ਹਾਰ ਗਏ। ਬੜੇ ਵੱਡੇ ਕੱਦ ਦੇ ਉਮੀਦਵਾਰ ਸੀ। ਤੇ ਆਓ ਤੁਹਾਨੂੰ ਹੁਣ ਅੱਗੇ ਦਿਖਾਉਂਦੇ ਹਾਂ, ਬੀਬੀ ਇੰਦਰਜੀਤ ਕੌਰ ਮਾਨ ਨੇ ਇਹ ਜਿੱਤ ਪ੍ਰਾਪਤ ਕਰਨ ਉਪਰੰਤ ਇੱਥੇ ਇਤਿਹਾਸਕ ਗੁਰੂ ਘਰ ਸ੍ਰੀ ਗੁਰੂ ਅਰਜਨ ਦੇਵ ਜੀ ਵਿਖੇ ਨਤਮਸਤਕ ਹੋ ਕੇ ਅਸ਼ੀਰਵਾਦ ਲਿਆ। ਜਿੱਤ ਪ੍ਰਾਪਤ ਕਰਨ ਉਪਰੰਤ ਜੋ ਉਹਨਾਂ ਦੇ ਮਨ ਵਿੱਚ ਅਰਦਾਸ ਸੀ ਕਿ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਇਸ ਕਿਰਪਾ ਸਦਕਾ ਨਤਮਸਤਕ ਹੋਣ ਲਈ ਉਹਨਾਂ ਦੀ ਸਾਰੀ ਟੀਮ ਇੱਥੇ ਜੇਤੂ ਪਹੁੰਚੀ। ਤੇ ਆਓ ਉਸ ਵੇਲੇ ਇਸ ਜਿੱਤ ਨੂੰ ਲੈ ਕੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਇਸ ਮੌਕੇ ਤੇ ਕੀ ਕਿਹਾ, ਤੁਸੀਂ ਉਹ ਵੀ ਸੁਣੋ।
ਬੀਬੀ ਮਾਨ ਜੀ, ਅੱਜ ਤੁਸੀਂ ਅਹ, Bilga ਦੀ ਨਗਰ ਪੰਚਾਇਤ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਆ, ਕੀ ਕਹਿਣਾ ਚਾਹੁੰਦੇ ਆ?
ਅਹ ਸਭ ਤੋਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਕੋਟਨ ਕੋਟਨ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਸ਼ੁਕਰਾਨਾ ਕਰਨਾ ਚਾਹੁੰਦੀ ਕਿ ਉਹਨਾਂ ਨੇ ਆਪਣਾ ਮਿਹਰ ਭਰਿਆ ਹੱਥ ਜਿਹੜਾ ਉਹ ਸਾਡੇ ਤੇ ਰੱਖਿਆ ਤੇ ਇੱਕ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਦਿਲਾਈ ਆ, ਕਿਉਂਕਿ ਅਹ, ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਇਹ ਇਲੈਕਸ਼ਨ ਦਾ ਕਿਹੋ ਜਿਹਾ ਕ੍ਰਾਈਟੀਰੀਆ ਸੀ ਕਿ ਚਾਰ ਪਾਰਟੀਆਂ ਇਕੱਠੀਆਂ ਹੋ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਲੜ ਰਹੀਆਂ ਸੀ। ਇਸ ਵੱਡੀ ਜਿੱਤ ਦੇ ਨਾਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣੇਗਾ ਔਰ ਉਹਦੇ ਨਾਲ ਅਸੀਂ Bilga ਦਾ ਵੱਧ ਤੋਂ ਵੱਧ ਵਿਕਾਸ ਕਰਾਂਗੇ।
ਤੇ ਹੋਰ ਇੱਥੇ ਦੇ ਲੋਕਾਂ ਨੂੰ ਅਹ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇੱਥੇ ਦੇ ਲੋਕਾਂ ਨੂੰ ਸਭ ਹੱਥ ਬੰਨ੍ਹ ਕੇ ਸਭ ਦਾ ਬਹੁਤ ਬਹੁਤ ਸਤਿਕਾਰ ਸਹਿਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਦਾ ਜੋ ਵੀ ਫੈਸਲਾ ਉਹਨਾਂ ਨੇ ਕੀਤਾ, ਜਿੱਥੇ ਕਿਤੇ ਸਾਡੇ ਕੈਂਡੀਡੇਟ ਨਹੀਂ ਵੀ ਜਿੱਤੇ, ਉੱਥੇ ਵੀ ਉਹਨਾਂ ਦਾ ਫੈਸਲਾ ਸਿਰ ਮੱਥੇ। ਜ਼ਰੂਰ ਸਾਡੇ ਵਿੱਚ ਕੋਈ ਨਾ ਕੋਈ ਕਮੀ ਰਹੀ ਹੋਏਗੀ ਕਿ ਜਿੱਥੇ ਸਾਡਾ ਕੈਂਡੀਡੇਟ ਕੋਈ ਨਹੀਂ ਜਿੱਤ ਸਕਿਆ। ਮੈਂ ਆਪਣੇ ਸਾਰੇ ਨਾਗਰਿਕ ਸਾਹਿਬਾਨਾਂ ਨੂੰ, ਸਾਰੇ ਵੋਟਰ ਸਾਹਿਬਾਨਾਂ ਦਾ ਕੋਟਨ ਕੋਟਨ ਧੰਨਵਾਦ ਕਰਦੀ ਹਾਂ।
ਇਹਦੇ ਵਿੱਚ ਅਹ, ਵਿਰੋਧ ਸੀ ਇੱਕ ਅਹ, ਗੁਰਨਾਮ ਸਿੰਘ ਜੱਖੂ ਨੂੰ ਲੈ ਕੇ, ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਆ?
ਅਹ ਉਹਦਾ ਜਵਾਬ ਜੱਖੂ ਵੀ ਦੇਗਾ ਔਰ ਇਸ ਜਿੱਤ ਨੇ ਉਹਦਾ ਜਵਾਬ ਆਪਣੇ ਆਪ ਦੇ ਦਿੱਤਾ ਹੋਇਆ ਔਰ ਲੋਕ ਜਵਾਬ ਦਿੰਦੇ ਹੁੰਦੇ ਆ ਇਹਨਾਂ ਚੀਜ਼ਾਂ ਦਾ, ਵੋਟਰ ਜਵਾਬ ਦਿੰਦੇ ਹੁੰਦੇ ਆ। ਉਹਨਾਂ ਨੇ ਬਖੂਬੀ ਜਵਾਬ ਇਹਦਾ ਦੇ ਦਿੱਤਾ, ਮੇਰੇ ਮੂੰਹੋਂ ਕਹਿਣ ਵਾਲੀ ਕੋਈ ਗੱਲ ਰਹੀ ਨਹੀਂ ਸੀ।
ਹਾਂਜੀ ਗੁਰਨਾਮ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਸ ਤਰ੍ਹਾਂ ਦੀ ਪਿਛਲੇ ਦਿਨਾਂ ਦੇ ਵਿੱਚ ਨਫ਼ਰਤ ਫੈਲਾਈ ਗਈ, ਕੋਈ ਜਾਤ ਦੇ ਆਧਾਰ ਤੇ ਰਾਜਨੀਤੀ ਕੀਤੀ ਗਈ, ਉਹਨਾਂ ਲੋਕਾਂ ਨੂੰ ਪਿੰਡ ਦੇ ਅ, ਇਸ ਵਸਿੰਦਿਆਂ ਨੇ, ਇਸ ਵੋਟਰਾਂ ਨੇ ਨਕਾਰਿਆ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਅ, ਇਸ ਗੱਲ ਤੋਂ ਉੱਪਰ ਪੱਧਰ ਤੇ ਉੱਠ ਕੇ ਰਾਜਨੀਤੀ ਕਰਨੀ ਚਾਹੀਦੀ ਆ। ਪਿੰਡ ਦੇ ਲੋਕਾਂ ਨੇ ਜੋ ਫਤਵਾ ਦਿੱਤਾ ਸਾਡੇ ਸਿਰ ਮੱਥੇ, ਜਿਹੜੀਆਂ ਸੀਟਾਂ ਸਾਨੂੰ ਆਈਆਂ ਉਹਨਾਂ ਦਾ ਵੀ ਸਾਰੇ ਵੋਟਰਾਂ ਦਾ ਧੰਨਵਾਦ। ਜਿੱਥੇ ਅਸੀਂ ਪਛੜ ਗਏ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਸਾਡੇ 'ਚ ਜਿਹੜੀ ਕਮੀ ਰਹੀ ਹੈ ਉਹ ਕਮੀ ਨੂੰ ਅਗਲੇ ਸਮੇਂ 'ਚ ਅਸੀਂ ਦੂਰ ਕਰਾਂਗੇ। ਇੱਥੇ ਬਿਲਗੇ ਦੇ ਲੋਕ ਜਿੱਤੇ ਨੇ, ਆਮ ਸਧਾਰਨ ਲੋਕ ਜਿੱਤੇ ਨੇ, ਧਨਾਢਾਂ ਦੇ ਕਿੰਗਰੇ ਢੱਠੇ ਨੇ, ਧਨਾਢ ਲੋਕ ਹਰੇ ਨੇ, ਜਿਨ੍ਹਾਂ ਦੇ ਕਰੈਕਟਰ ਦੇ ਉੱਤੇ ਦਾਗ ਉੱਠਦੇ ਸੀ, ਉਹਨਾਂ ਨੂੰ ਲੋਕਾਂ ਨੇ ਜਵਾਬ ਦਿੱਤਾ।